ਹੈਲੋ ਜੀ, ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਬਹੁਤ ਸਾਰੇ ਸਵਾਲਾਂ ਦੇ ਜਵਾਬ ਤੁਹਾਨੂੰ ਮਿਲਣਗੇ, ਜਿਵੇਂ ਕਿ ਭੈਣਾਂ ਘਰ ਦੇ ਵਿੱਚ ਜੋਤ ਲਗਾਉਣਾ ਚਾਹੁੰਦੀਆਂ ਨੇ ਜਾਂ ਬਹੁਤ ਦੇ ਮਨ ਦੇ ਵਿੱਚ ਹੁੰਦਾ ਹੈ ਨਾ ਵੀ ਜੋਤ ਦੀ ਬੱਤੀ ਜਿਹੜੀ ਜਲ ਜਾਂਦੀ ਹੈਗੀ ਜਾਂ ਰਹਿ ਜਾਂਦੀ ਹੈਗੀ, ਪੂਰੀ ਜਲ ਜਾਣਾ ਤੇ ਘੱਟ ਰਹਿ ਜਾਣਾ, ਅਖੰਡ ਜੋਤ ਕੀ ਹੁੰਦੀ ਹੈ ਤੇ ਜੋਤ ਲਗਾਉਣ ਦਾ ਸਾਨੂੰ ਕੀ ਲਾਭ ਹੈ ਤੇ ਜੋਤ ਲਗਾਉਣ ਨਾਲ ਹੁੰਦਾ ਕੀ ਹੈ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦੱਸਦਾ ਵੀ ਜੋਤ ਜਿਹੜੀ ਲਗਾਉਣੀ ਹੈ ਉਹ ਹਮੇਸ਼ਾ ਖੜੀ ਬੱਤੀ ਦੀ ਲਗਾਉਣੀ ਹੈ, ਕਿਉਂਕਿ ਬਹੁਤ ਭੈਣ ਭਰਾ, ਪਹਿਲਾਂ ਵੀ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਹੈ ਨਾ, ਆਪਾਂ ਨਾ ਇਸ ਤਰੀਕੇ ਨਾਲ ਜਿਵੇਂ ਦੀਵੇ ਲਗਾਉਣੇ ਆ ਨਾ ਆਪਾਂ ਦੀਵਾਲੀ ਨੂੰ, ਉਸ ਤਰੀਕੇ ਨਾਲ ਨਾ ਲੰਬੀ ਬੱਤੀ ਲਗਾਉਣੀ ਆ। ਲੰਬੀ ਬੱਤੀ ਦੀ ਜੋਤ ਨਹੀਂ ਹੁੰਦੀ। ਆਪਾਂ ਨਾ ਰੂੰ ਲੈਂਦੇ ਆ, ਕਾਟਨ ਜਿਹਨੂੰ ਆਪਾਂ ਕਹਿ ਦਿੰਦੇ ਆ, ਆਪਾਂ ਨਾ ਇਸ ਤਰੀਕੇ ਨਾਲ ਲੈਂਦੇ ਆ, ਫਿਰ ਆਪਾਂ ਉਸ ਦੀ ਇਸ ਤਰੀਕੇ ਨਾਲ ਲੰਬੀ ਬੱਤੀ ਬਣਾ ਲੈਂਦੇ ਆਂਗੇ ਹਨਾ, ਜਿਹੜੀ ਕਿ ਆਪਾਂ ਦੀਵਾਲੀ ਨੂੰ ਲਗਾਉਣੇ ਆਂਗੇ। ਇਹ ਜਿਹੜੀ ਬੱਤੀ ਹੈ ਫਿਰ ਆਪਾਂ ਨੂੰ ਇਸ ਤਰੀਕੇ ਨਾਲ ਰੱਖ ਕੇ ਕੌਲੀ ਦੇ ਜਾਂ ਆਪਣੇ ਦੀਵਾ ਹੁੰਦਾ ਉਹਦੇ ਸਾਈਡ ਤੇ ਨਾ ਬਹੁਤ ਤਰੀਕੇ ਨਾਲ ਲਗਾ ਸਕਦੇ ਹੋ ਤੁਸੀਂ। ਜਿਹੜੀ ਅਖੰਡ ਹੈਗੀ ਜੋਤ ਹੈਗੀ ਉਹ ਮੈਂ ਤੁਹਾਨੂੰ ਦੱਸੂੰਗੀ। ਮੈਂ ਕੌਲੀ ਤਾਂ ਲੈਤੀ ਹੈ ਕਿਉਂਕਿ ਅਖੰਡ ਜੋਤ ਵੱਡੇ ਭਾਂਡੇ ਦੇ ਵਿੱਚ, ਬਰਤਨ ਦੇ ਵਿੱਚ ਹੀ ਲਗਾਈ ਜਾਂਦੀ ਹੈ। ਤਾਂ ਤੁਸੀਂ ਇਸ ਤਰੀਕੇ ਦੇ ਨਾਲ ਇਹਨੂੰ ਐਂ ਲਗਾਓਗੇ ਤਾਂ ਇਹ ਚਿਰਾਗ ਬਣ ਜਾਂਦਾ ਜਾਂ ਇਹ ਦੀਵਾ ਬਣੇਗਾ। ਇਸ ਨੂੰ ਤੁਸੀਂ ਜੋਤ ਨਹੀਂ ਕਹਿ ਸਕਦੇ। ਜੋਤ ਹਮੇਸ਼ਾ ਖੜੀ ਬੱਤੀ ਦੀ ਹੁੰਦੀ ਹੈ। ਉਹ ਕਿਵੇਂ ਬਣਾ ਸਕਦੇ ਆ ਮੈਂ ਤੁਹਾਨੂੰ ਉਹ ਵੀ ਦਿਖਾਉਣੀ ਆ। ਸਭ ਤੋਂ ਪਹਿਲਾਂ ਤੁਸੀਂ ਕਰਨਾ ਕੀ ਹੈਗਾ, ਇਸ ਤਰੀਕੇ ਨਾਲ ਰੂੰ ਲੈ ਲੈਣੀ ਹੈਗੀ। ਤੁਸੀਂ ਨਾ ਘਰ ਦੇ ਵਿੱਚ ਬਣਾਇਆ ਕਰੋ, ਸ਼ੁੱਧ ਕਾਟਨ ਲੈ ਕੇ, ਤੁਹਾਡੇ ਘਰ ਦੇ ਵਿੱਚ ਹੈਗੀ ਹੈ ਰੂੰ ਤਾਂ ਤੁਸੀਂ ਉਹ ਕਰਿਆ ਕਰੋ, ਕਿਉਂਕਿ ਮਾਰਕੀਟ ਦੇ ਵਿੱਚ ਜਿਹੜੀ ਆਪਾਂ ਬੱਤੀਆਂ ਲੈ ਕੇ ਆਉਣੇ ਨਾ, ਕਈ ਵਾਰੀ ਪਤਾ ਨਹੀਂ ਹੁੰਦਾ ਆਪਾਂ ਨੂੰ ਕਿੱਦਾਂ ਦੀ ਰੂੰ ਦੀਆਂ ਹੁੰਦੀਆਂ ਨੇਗੀਆਂ ਹਨਾ। ਤਾਂ ਤੁਸੀਂ ਕਰਨਾ ਕੀ ਹੈ, ਇਸ ਤਰੀਕੇ ਦੇ ਨਾ ਕੋਈ ਵੀ ਚਮਚ ਲੈ ਲਓ, ਚਮਚ ਲੈ ਕੇ ਇਹਨੂੰ ਤੁਸੀਂ ਇੰਨੀ ਕੁ ਰੂੰ ਤੋੜ ਲੈਣੀ ਹੈ, ਉੱਪਰੋਂ ਇੱਥੇ ਰੱਖ ਲੈਣੀ ਹੈ। ਇਹਨੂੰ ਦੇਖੋ ਜੂਠਾ ਹੱਥ ਨਹੀਂ ਲਗਾਉਣਾ, ਤੁਸੀਂ ਪਾਣੀ ਦਾ ਹੱਥ ਲਗਾ ਸਕਦੇ ਹੋ, ਜੂਠਾ ਨਹੀਂ ਲਗਾਉਣਾ। ਜਿਵੇਂ ਆਪਾਂ ਕਈ ਵਾਰ ਥੁੱਕ ਨਾਲ ਵੀ ਵੱਟ ਲੈਂਦੇ ਆ ਨਾ, ਉਹ ਚੀਜ਼ ਨਹੀਂ ਕਰਨੀ। ਬਸ ਇਹਨੂੰ ਇਸ ਤਰੀਕੇ ਨਾਲ ਉੱਪਰੋਂ ਬਟਾ ਦੇ ਦਿਓ। ਕਿੰਨੀ ਸੋਹਣੀ ਤੁਹਾਡੀ ਖੜੀ ਬੱਤੀ ਦੀ ਜੋਤ ਇਹ ਬਣ ਕੇ ਤਿਆਰ ਹੈਗੀ। ਥੋੜੀ ਵੱਡੀ ਵੀ ਬਣਾ ਸਕਦੇ ਹੋ ਤੁਸੀਂ ਨੀਚੋਂ। ਫਿਰ ਆਪਾਂ ਅਗਰ ਅਖੰਡ ਜੋਤ ਲਗਾਉਣੀ ਹੈ, ਫਿਰ ਤੁਸੀਂ ਕੋਈ ਇਦਾਂ ਦਾ ਵੱਡਾ ਬਰਤਨ ਲੈਣਾ, ਉਹਦੇ ਵਿੱਚ ਘਿਓ ਪਾ ਕੇ ਦੇਸੀ, ਫਿਰ ਆਪਾਂ ਇਹਨੂੰ ਖੜੀ ਲਗਾਉਣਾ ਇਸ ਤਰੀਕੇ ਨਾਲ। ਪਰ ਜਿਹੜੀ ਕਿ ਆਪਾਂ ਅਖੰਡ ਜੋਤ ਲਗਾਉਣਾ ਉਹਦੇ ਨਾਲ ਇਹ ਜੋਤ ਨਾਲ ਨਹੀਂ ਸਰੇਗਾ। ਇਹ ਜੋਤ ਤਾਂ ਜਿਵੇਂ ਆਪਾਂ ਡੇਲੀ ਲਗਾਉਣੇ ਨਾ ਜੋਤਾਂ, ਇਹ ਤਾਂ ਉਹਦੇ ਵਾਸਤੇ ਹੈ। ਅਖੰਡ ਜੋਤ ਦੀ ਬੱਤੀ ਹੁੰਦੀ ਹੈ ਜਿਹੜੀ, ਉਹ ਤੁਹਾਨੂੰ ਬਹੁਤ ਲੰਬੀ ਬੱਤੀ ਵੱਟਣੀ ਪਵੇਗੀ ਤੇ ਮੋਟੀ ਵੱਟਣੀ ਪਵੇਗੀ। ਇਸ ਤਰੀਕੇ ਨਾਲ ਨਾ ਕਾਫੀ ਲੰਬੀ ਬੱਤੀ ਨੂੰ ਤੁਸੀਂ ਇਹਨਾਂ ਨੂੰ ਵੱਟ ਲੈਣੀ ਹੈ। ਤੁਸੀਂ ਅਖੰਡ ਪਾਠ ਨੂੰ ਜਾਂ ਸਹਿਜ ਪਾਠ ਨੂੰ ਲਗਾਈ ਹੋਈ ਦੇਖੀ ਹੋਣੀ ਹੈ, ਜਿਹੜੇ ਭੈਣ ਭਰਾ ਲਗਾਉਂਦੇ ਆ। ਵੈਸੇ ਤਾਂ ਹੁਣ ਕਹਿੰਦੇ ਨੇ ਵੀ ਨਹੀਂ ਲਗਾਉਂਦੇ ਬਹੁਤ ਹੈ ਨਾ, ਪਰ ਇੱਕ ਮਰਿਆਦਾ ਹੈਗੀ ਆਪਣੀ, ਲਗਾ ਵੀ ਸਕਦੇ ਹੋ ਤੁਸੀਂ, ਨਹੀਂ ਵੀ ਲਗਾ ਸਕਦੇ, ਤੁਹਾਡੀ ਆਪਣੀ ਆਪਣੀ ਇੱਛਾ ਹੈਗੀ। ਤਾਂ ਤੁਸੀਂ ਲੰਬੀ ਬੱਤੀ ਵੱਟ ਲੈਣੀ ਹੈਗੀ। ਲੰਬੀ ਬੱਤੀ ਵੱਟ ਕੇ ਇੱਕ ਆਲੂ ਲੈ ਲੈਣਾ, ਅੱਧਾ ਕੱਟ ਲੈਣਾ, ਉਹਦੇ ਵਿੱਚ ਗਲੀ ਕੱਢ ਕੇ ਬੱਤੀ ਨੂੰ ਵਿੱਚ ਦੀ ਲੰਘਾ ਲੈਣਾ ਤੇ ਉਹਨੂੰ ਕੌਲੀ ਦੇ ਵਿੱਚ ਰੱਖ ਦੇਣਾ, ਤਾਂ ਕਿਉਂਕਿ ਜਦੋਂ ਬੱਤੀ ਜਲ ਜਾਂਦੀ ਹੈ ਫੇਰ ਹੀ ਜੋਤ ਬੰਦ ਹੁੰਦੀ ਹੈ। ਆਲੂ ਨੂੰ ਤੁਸੀਂ ਇਹਦੇ ਵਿੱਚ ਰੱਖ ਦੇਣਾ, ਮੈਂ ਤੁਹਾਨੂੰ ਉਹ ਬਣਾ ਕੇ ਵੀ ਦਿਖਾ ਦੂੰਗੀ। ਤਾਂ ਤੁਸੀਂ ਆਲੂ ਨੂੰ ਕੱਟ ਕੇ ਉਹਦੇ ਵਿੱਚ ਗਲੀ ਕੱਢ ਲੈਣੀ ਹੈ ਤੇ ਉਸ ਨੂੰ ਇਸ ਤਰੀਕੇ ਨਾਲ ਬਾਹਰ ਨੂੰ ਰੱਖ ਲੈਣਾ ਤੇ ਬਾਕੀ ਕੌਲੀ ਦੇ ਵਿੱਚ ਤੁਸੀਂ ਬਰਤਨ ਦੇ ਵਿੱਚ ਘਿਓ ਪਾ ਲੈਣਾ।
ਤੇ ਜਿੰਨੀ ਕੁ ਤੁਹਾਡੀ ਬੱਤੀ ਜਲ ਜੇ, ਇਹ ਬਾਹਰ ਕੱਢੀ ਹੋਈ ਬੱਤੀ ਘੱਟੋ ਘੱਟ ਪੰਜ ਛੇ ਦਿਨ ਕੱਟ ਜਾਂਦੀ ਹੈ, ਫਿਰ ਤੁਸੀਂ ਇਹਨੂੰ ਹੋਰ ਕੱਢ ਲਓ ਬਾਹਰ। ਇਸ ਤਰੀਕੇ ਦੇ ਨਾਲ ਤੁਹਾਡੀ ਤੁਸੀਂ ਲੰਬਾ ਸਮਾਂ, ਚਾਹੇ ਤੁਸੀਂ ਮਹੀਨਾ, ਪੰਦਰਾਂ ਦਿਨ, ਸਾਲ, ਜਿੰਨਾ ਤੁਸੀਂ ਲਗਾਉਣਾ ਚਾਹੁੰਦੇ ਹੋ, ਉਸ ਤਰੀਕੇ ਨਾਲ ਤੁਸੀਂ ਜੋਤ ਲਗਾ ਸਕਦੇ ਹੋਗੇ। ਹੁਣ ਆਓ ਆਪਾਂ ਤੁਹਾਨੂੰ ਅੱਗੇ ਜਾਣਕਾਰੀ ਦਿੰਨੇ ਆਂਗੇ ਵੀ ਅਖੰਡ ਜੋਤ ਕਿਹੜੀ ਹੁੰਦੀ ਹੈ, ਜਿਹੜੀ ਆਪਾਂ ਡੇਲੀ ਜੋਤ ਲਗਾਉਣੀ ਹੈ ਉਹ ਕਿਹੜੀ ਹੁੰਦੀ ਹੈ। ਤੇ ਕੋਈ ਬੱਤੀ ਦਾ ਮੈਂ ਤੁਹਾਨੂੰ ਬਟਣੀ ਉਹ ਵੀ ਦੱਸਤੀ, ਪਰ ਕੋਸ਼ਿਸ਼ ਕਰਨੀ ਹੈਗੀ ਕਿ ਤੁਸੀਂ ਜਿਹੜਾ ਟੇਢੀ ਇਦਾਂ ਲਗਾਉਣੀ ਨਾ, ਉਹ ਨਹੀਂ ਲਗਾਉਣੀ, ਕਿਉਂਕਿ ਉਹ ਚਿਰਾਗ ਹੁੰਦੇ ਨੇ ਜਾਂ ਉਹ ਦੀਵਾ ਹੁੰਦਾ, ਉਹ ਜੋਤ ਨਹੀਂ ਹੁੰਦੀ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਜੋਤ ਲਗਾਈ ਕਿਉਂ ਜਾਂਦੀ ਹੈਗੀ। ਪਿਛਲੇ ਸਮਿਆਂ ਦੇ ਵਿੱਚ ਇੱਕ ਇਹ ਜਿੱਤ ਦਾ ਪ੍ਰਤੀਕ ਸੀ। ਜਦੋਂ ਵੀ ਕਿਤੇ ਜੰਗ ਜਿੱਤੀ ਜਾਂਦੀ ਸੀ, ਉੱਥੇ ਮਸਾਲ ਲਗਾਈ ਜਾਂਦੀ ਸੀ, ਉੱਥੇ ਇੱਕ ਚਿਰਾਗ ਲਗਾਇਆ ਜਾਂਦਾ ਹੁੰਦਾ ਸੀ, ਮਤਲਬ ਕਿ ਰੌਸ਼ਨੀ ਕੀਤੀ ਜਾਂਦੀ ਸੀ ਸੀਗਾ। ਉਸ ਤੋਂ ਬਾਅਦ ਫਿਰ ਜਦੋਂ ਗੁਰਬਾਣੀ ਗੁਰੂ ਸਾਹਿਬ ਜੀ ਨੇ ਉਚਾਰਨ ਕੀਤੀ ਹੈਗੀ, ਗੁਰਬਾਣੀ ਪੜ੍ਹੀ ਜਾਣ ਲੱਗੀ। ਉਸ ਤੋਂ ਪਹਿਲਾਂ ਵੀ ਹੁੰਦਾ ਸੀ, ਦੇਖੋ ਹਿੰਦੂ ਧਰਮ ਦੇ ਵਿੱਚ ਜੋਤ ਲਗਾ ਕੇ, ਦੀਵੇ ਲਗਾ ਕੇ ਹਨਾ ਆਰਤੀ ਕੀਤੀ ਜਾਂਦੀ ਸੀਗੀ। ਉਹ ਵੀ ਇੱਕ ਲਾਈਟ ਨਹੀਂ ਹੁੰਦੀ ਸੀਗੀ, ਇੱਕ ਉਸਤਤ ਹੀ ਸੀਗੀ ਵੀ ਹਾਂ ਇੱਥੇ ਪ੍ਰਕਾਸ਼ ਹੈਗਾ, ਇੱਥੇ ਵਾਹਿਗੁਰੂ ਜੀ ਦਾ ਵਾਸ ਹੈਗਾ, ਇਹ ਇਹ ਚੀਜ਼ ਸੀ। ਕਿਉਂਕਿ ਦੀਵੇ ਵੈਸੇ ਹੋਰ ਮਿੱਟੀ ਦੇ ਤੇਲ ਦੇ, ਸਰੋਂ ਦੇ ਤੇਲ ਦੇ ਇਦਾਂ ਲਗਾਏ ਜਾਂਦੇ, ਪਰ ਜੋਤ ਹਮੇਸ਼ਾ ਦੇਸੀ ਘਿਓ ਦੀ ਲਗਾਈ ਜਾਂਦੀ ਸੀ। ਉਸ ਤੋਂ ਬਾਅਦ ਜਦੋਂ ਗੁਰਬਾਣੀ ਉਚਾਰਨ ਕੀਤੀ ਗਈ, ਲਾਈਟ ਦਾ ਪ੍ਰਬੰਧ ਨਹੀਂ ਹੁੰਦਾ ਸੀਗਾ, ਤੇ ਜਦੋਂ ਕਈ ਵਾਰੀ ਲਾਈਟ ਦੀਵਾ ਬੁਝ ਜਾਂਦਾ ਸੀਗਾ ਨਾ, ਫਿਰ ਦਿੱਕਤ ਆਉਂਦੀ ਸੀਗੀ। ਤਾਂ ਗੁਰੂ ਸਾਹਿਬ ਜੀ ਨੇ ਉਸ ਟਾਈਮ ਦੇਸੀ ਘਿਓ ਦੀ ਜੋਤ ਗੁਰੂ ਸਾਹਿਬ ਜੀ ਦੇ ਤਾਬੇ ਲਗਾਉਣ ਦੀ ਵਿਧੀ ਵਿਧਾਨ ਜਿਹੜਾ ਸੀ ਉਹ ਸ਼ੁਰੂ ਕਰਵਾਇਆ ਸੀਗਾ, ਕਿਉਂਕਿ ਵੀ ਉਹਦੇ ਨਾਲ ਜਦੋਂ ਸ਼ਾਮ ਨੂੰ, ਰਾਤ ਨੂੰ ਅਖੰਡ ਪਾਠ ਸਾਹਿਬ ਦੀ ਸੇਵਾ ਹੁੰਦੀ ਸੀ, ਸਹਿਜ ਪਾਠ ਸਾਹਿਬ ਜੀ ਦੀ ਆਪਾਂ ਗੁਰਬਾਣੀ ਉਚਾਰਨ ਕਰਦੇ ਸੀ, ਤਾਂ ਕਿ ਉਹਨਾਂ ਨੂੰ ਪੜ੍ਹਨ ਦੇ ਵਿੱਚ ਪਾਠੀ ਸਿੰਘਾਂ ਨੂੰ ਕੋਈ ਦਿੱਕਤ ਨਾ ਆਵੇ। ਵੈਸੇ ਅੱਜ ਕੱਲ੍ਹ ਨਾ ਬਹੁਤ ਜ਼ਿਆਦਾ ਇਸ ਚੀਜ਼ ਤੇ ਤਤਕਰੇ ਵਿਤਕਰੇ ਵੀ ਹੋ ਰਹੇ ਨੇਗੇ। ਆਪਣੇ ਸਿੱਖ ਧਰਮ ਦੇ ਵਿੱਚ ਨਾ ਆਪਾਂ ਤਤਕਰੇ ਵਿਤਕਰੇ ਬਹੁਤ ਜ਼ਿਆਦਾ ਕਰਦੇ ਹਾਂ। ਚਲੋ ਵਾਹਿਗੁਰੂ ਜੀ ਨੇ ਜੋ ਮਰਿਆਦਾ, ਅਗਰ ਤੁਸੀਂ ਇਸ ਚੀਜ਼ ਨੂੰ ਕਰ ਵੀ ਲਓਗੇ ਨਾ, ਤਾਂ ਵੀ ਤੁਹਾਡਾ ਕੋਈ ਨੁਕਸਾਨ ਨਹੀਂ ਹੈਗਾ। ਬਹੁਤ ਜ਼ਿਆਦਾ ਇਦਾਂ ਨੇ ਕਈ ਥਾਵੇਂ ਤਾਂ ਦੇਖੋ ਤੁਸੀਂ ਦੇਖਿਆ, ਜਿਵੇਂ ਸ਼ਹੀਦ ਸਿੰਘਾਂ ਦੇ ਗੁਰਦੁਆਰਾ ਸਾਹਿਬ ਨੇਗੇ, ਉੱਥੇ ਜੋਤ ਲਗਾਉਣ ਦਾ ਪ੍ਰਤੀਕ ਇਹੀ ਹੈ ਕਿ ਉਹ ਪ੍ਰਤੱਖ ਰੂਪ ਦੇ ਵਿੱਚ ਉੱਥੇ ਵਰਤਦੇ ਨੇ, ਉੱਥੇ ਰਹਿੰਦੇ ਨੇ, ਉੱਥੇ ਵਸਦੇ ਆ। ਵੈਸੇ ਤਾਂ ਗੁਰੂ ਸਾਹਿਬ ਜੀ ਵੀ ਕਿਤੇ ਨਹੀਂ ਗਏ ਹੈਗੇ, ਕਣ ਕਣ ਦੇ ਵਿੱਚ ਵਸਦੇ ਹੈਗੇ ਹਨਾ, ਪਰ ਸ਼ਹੀਦ ਸਿੰਘਾਂ ਨੂੰ ਇੱਕ ਅਲੱਗ ਦਰਜਾ ਦਿੱਤਾ। ਜਿਵੇਂ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਹਨਾ ਅਖੰਡ ਜੋਤ ਚੱਲਦੀ ਰਹਿੰਦੀ ਹੈਗੀ। ਅਖੰਡ ਜੋਤ ਕੀ ਹੁੰਦੀ ਹੈ? ਅਖੰਡ ਜੋਤ ਜਿਹੜੀ ਕਿ ਆਪਾਂ ਕੋਈ ਆਪਣੇ ਮਨ ਦੇ ਵਿੱਚ ਆ ਜੇ ਵੀ ਸਾਡਾ ਇਹ ਕਾਰਜ ਹੋ ਜੇ ਵੀ ਮੈਂ ਅਖੰਡ ਜੋਤ ਲਗਾ ਕੇ ਰੱਖੂੰ। ਤੁਸੀਂ ਹਨਾ ਟੀਵੀਆਂ ਵਗੈਰਾ ਦੇ ਵਿੱਚ ਵੀ ਦੇਖਿਆ ਹੋਣਾ ਵੀ ਉਹਨੂੰ ਬੁਝਣ ਨਹੀਂ ਦਿੱਤਾ ਜਾਂਦਾ, ਉਹਨੂੰ ਹਰ ਟਾਈਮ ਉਹਦੇ ਵਿੱਚ ਘਿਓ ਪਾਇਆ ਜਾਣਾ, ਮਤਲਬ ਕਿ ਉਹਦੀ ਜਗਦੀ ਰਹਿਣਾ ਉਹਨੂੰ। ਦੇਖੋ ਕਿਸੇ ਵੀ ਬਹਾਨੇ ਹੋਵੇ, ਕਹਿੰਦੇ ਵਾਹਿਗੁਰੂ ਜੀ ਦਾ ਸਿਮਰਨ ਕਰਨ ਲੱਗੋ, ਚਾਹੇ ਬਹਾਨਾ ਕੋਈ ਵੀ ਹੋਵੇ। ਜਦੋਂ ਤੋਂ ਆਪਾਂ ਸਿਮਰਨ ਕਰਨ ਲੱਗ ਜਾਂਦੇ ਆ, ਫਿਰ ਭਗਤ ਜੀ ਵਾਂਗੂ ਕਹਿੰਦੇ ਸਾਰੀਆਂ ਚੀਜ਼ਾਂ ਫਿੱਕੀਆਂ ਲੱਗਣ ਲੱਗ ਜਾਂਦੀਆਂ ਨੇ, ਫਿਰ ਇਕੱਲਾ ਸਿਮਰਨ ਹੀ ਚੰਗਾ ਲੱਗਦਾ ਹੈਗਾ। ਤਾਂ ਕਰਨਾ ਕੀ ਹੈ ਤੁਸੀਂ ਨੇ, ਦੇਖੋ ਅਖੰਡ ਜੋਤ ਤੁਸੀਂ ਨੇ ਇਸ ਤਰੀਕੇ ਨਾਲ ਲਗਾਉਣੀ। ਮੈਂ ਤੁਹਾਨੂੰ ਬੱਤੀ ਪਹਿਲਾਂ ਸਾਰਾ ਕੁਝ ਦੱਸਤਾ ਨਾ, ਨਹੀਂ ਵੀ ਪਤਾ ਲੱਗੂ ਤਾਂ ਤੁਸੀਂ ਮੈਨੂੰ ਦੁਬਾਰਾ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ, ਮੈਂ ਜ਼ਰੂਰ ਤੁਹਾਨੂੰ ਦੱਸਾਂਗੀ।
ਉਸ ਤੋਂ ਬਾਅਦ ਆ ਗਈ ਗੱਲ ਕਿ ਬੱਤੀ ਹੈ ਨਾ ਹਮੇਸ਼ਾ ਖੜੀ ਲਗਾਉਣੀ ਹੈ। ਤੇ ਦੂਸਰਾ ਜਿਹੜਾ ਕਿ ਬਹੁਤ ਭੈਣ ਭਰਾ ਹੁਣ ਮੈਨੂੰ ਪੁੱਛਦੇ ਵੀ ਦੀਦੀ ਅਸੀਂ ਜੋਤ ਲਗਾਉਣੀ ਸ਼ੁਰੂ ਕਰਨੇ ਆ, ਜਾਂ ਕਹਿੰਦੇ ਨੇ ਵੀ ਸਾਤੋਂ ਡੇਲੀ ਜੋਤ ਨਹੀਂ ਲਗਾਈ ਜਾਂਦੀ। ਦੇਖੋ, ਇਸ ਚੀਜ਼ ਦੇ ਨਾਲ ਤੁਸੀਂ ਨਹੀਂ ਜੁੜਨਾ, ਜੋਤ ਦੇ ਨਾਲ ਕੱਲੀ ਦੇ ਨਾਲ ਨਹੀਂ ਜੁੜਨਾ। ਇਹ ਤਾਂ ਸਿਰਫ ਇੱਕ ਗੁਰੂ ਸਾਹਿਬ ਜੀ ਦੀ ਯਾਦ ਦੇ ਵਿੱਚ ਖੜੇ ਹੋਣਾ, ਇੱਕ ਪ੍ਰਾਰਥਨਾ ਕਰਨੀ, ਇੱਕ ਅਰਦਾਸ ਕਰਨੀ। ਜਦੋਂ ਕੋਈ ਵੀ ਆਪਾਂ ਕਾਰਜ ਕਰਨ ਲੱਗੇ, ਕਿਸੇ ਵੀ ਬਹਾਨੇ ਕਹਿੰਦੇ ਤੁਸੀਂ ਵਾਹਿਗੁਰੂ ਦਾ ਸਿਮਰਨ ਕਰਦੇ ਹੋ, ਦਸ ਮਿੰਟ ਤੁਸੀਂ ਵਾਹਿਗੁਰੂ ਜੀ ਦੇ ਅੱਗੇ ਜਾ ਕੇ ਸੀਸ ਤਾਂ ਝੁਕਾਉਂਦੇ ਹੋ ਹਨਾ, ਤਾਂ ਤੁਸੀਂ ਉਸ ਤਰੀਕੇ ਦੇ ਨਾਲ ਇਸ ਚੀਜ਼ ਨੂੰ ਕਰਨਾ ਹੈਗਾ। ਤੁਸੀਂ ਜੋਤ ਸ਼ੁਰੂ ਕਰਨੀ ਹੈ ਤਾਂ ਤੁਸੀਂ ਸ਼ੁਰੂ ਕਰ ਸਕਦੇ ਹੋ। ਦੇਖੋ, ਦੀਵਾਲੀ ਵਾਲੇ ਦਿਨ ਬਹੁਤ ਜ਼ਿਆਦਾ ਘਰਾਂ ਦੇ ਵਿੱਚ ਜਿਹੜੇ ਕਿ ਵਾਹਿਗੁਰੂ ਜੀ ਨੂੰ ਪ੍ਰੇਮ ਕਰਦੇ ਹੈਗੇ ਹਨਾ। ਕਈ ਥਾਵੇਂ ਤਾਂ ਦੇਖੋ ਆਪਾਂ ਹਟੜੀ ਪੂਜੀ ਜਾਂਦੀ ਹੈ, ਜਿਹਨੂੰ ਕਿ ਲక్ష్ਮੀ ਮਾਤਾ ਕਹਿੰਦੇ ਨੇ। ਕਈ ਘਰਾਂ ਦੇ ਵਿੱਚ ਜਿਹੜੇ ਕਿ ਗੁਰਸਿੱਖ ਨੇ ਉਹ ਗੁਰੂ ਸਾਹਿਬ ਜੀ ਦੀ ਹੈ ਨਾ ਅਖੰਡ ਜੋਤ ਲਗਾਉਂਦੇ ਹੈਗੇ। ਦੇਖੋ, ਮੈਂ ਉਹੀ ਗੱਲ ਆ ਗਈ ਕਿ ਅਖੰਡ ਜੋਤ ਲਗਾਉਣ ਨਾਲ ਵੀ ਤੁਹਾਡਾ ਕੋਈ ਨੁਕਸਾਨ ਨਹੀਂ, ਡੇਲੀ ਜੋਤ ਲਗਾਉਣ ਨਾਲ ਵੀ ਤੁਹਾਡਾ ਕੋਈ ਨੁਕਸਾਨ ਨਹੀਂ। ਅਗਰ ਤੁਹਾਡੇ ਤੋਂ ਨਹੀਂ ਲੱਗਦੀ ਕਿਸੇ ਦਿਨ ਤਾਂ ਵੀ ਤੁਹਾਨੂੰ ਕੋਈ, ਦੇਖੋ ਵਹਿਮ ਨਾ ਕਰਿਆ ਕਰੋ, ਕਿਉਂਕਿ ਜਦੋਂ ਆਪਾਂ ਵਹਿਮ ਕਰ ਲੈਂਦੇ ਹਾਂ ਨਾ, ਆਪਾਂ ਉਸ ਚੀਜ਼ ਦੇ ਵਿੱਚ ਫਸ ਕੇ ਰਹਿ ਜਾਂਦੇ ਹਾਂ। ਕਈ ਭੈਣ ਭਰਾ ਮੈਨੂੰ ਵੀ ਕਹਿੰਦੇ ਨੇ, ਕੱਲ੍ਹ ਵਾਲੀ ਵੀਡੀਓ ਤੇ ਮੈਨੂੰ ਕਈ ਦੇ ਮੈਸੇਜ ਆਏ ਨੇ ਕਿ ਦੀਦੀ ਅਸੀਂ ਤੁਹਾਡੀ ਇਸ ਗੱਲ ਨਾਲ ਸਹਿਮਤ ਨਹੀਂ ਵੀ ਤੁਸੀਂ ਗੁਰਬਾਣੀ ਦੇ ਨਾਲ ਨਾਲ ਹਨਾ ਵੀ ਕਾਲੇ ਧਾਗੇ ਨਾਲ ਕਿਉਂ ਜੋੜ ਰਹੇ ਹੋ। ਮੈਂ ਤੁਹਾਨੂੰ ਵੀਡੀਓ ਦੇ ਐਂਡ ਵਿੱਚ ਵੀ ਦੱਸਿਆ ਵੀ ਕਾਲੇ ਧਾਗੇ ਨਾਲ ਜੋੜਨਾ ਮੇਰਾ ਇੱਕ ਸਿਰਫ ਤੁਹਾਨੂੰ ਗੁਰਬਾਣੀ ਦੇ ਲੜ ਲਾਉਣਾ ਹੈਗਾ। ਇਹ ਚੀਜ਼ਾਂ ਬਜ਼ੁਰਗਾਂ ਦੀਆਂ ਦੱਸੀਆਂ ਹੋਈਆਂ ਨੇ, ਅਗਰ ਕਰ ਵੀ ਲਓਗੇ ਤਾਂ ਵੀ ਕੋਈ ਨੁਕਸਾਨ ਨਹੀਂ, ਨਹੀਂ ਕਰੋਗੇ ਤਾਂ ਵੀ ਕੋਈ ਨੁਕਸਾਨ ਨਹੀਂ। ਦੇਖੋ, ਮੈਂ ਪਹਿਲਾਂ ਵੀ ਤੁਹਾਨੂੰ ਵੀਡੀਓ ਦੇ ਵਿੱਚ ਦੱਸਿਆ ਕਿ ਜਿਹੜਾ ਗੁਰਬਾਣੀ ਤੇ ਭਰੋਸਾ ਰੱਖਦਾ, ਜਿਹਦੇ ਅੰਮ੍ਰਿਤ ਛਕਿਆ, ਜਿਹੜਾ ਕਿ ਨਿਤਨੇਮੀ ਹੈ, ਉਹਨੂੰ ਕਿਸੇ ਵੀ ਚੀਜ਼ ਦੇ ਕਰਨ ਦਾ ਕੋਈ ਜ਼ਰੂਰਤ ਨਹੀਂ। ਉਹ ਬਸ ਵਾਹਿਗੁਰੂ ਜੀ ਦੇ ਅੱਗੇ ਸਿਮਰਨ ਕਰੇ, ਚਾਹੇ ਤੁਸੀਂ ਵਾਹਿਗੁਰੂ ਸਿਮਰਨ ਕਰ ਲਓ, ਚਾਹੇ ਤੁਸੀਂ ਕੋਈ ਵੀ ਪਾਠ ਕਰ ਲਓ ਨਾ। ਤੇ ਆ ਗਈ ਅੱਗੇ ਜੋ ਆਪਣੀ ਗੱਲ ਆ ਗਈ ਜਿਹੜੀ ਕਿ ਆਪਾਂ ਜੋਤ ਦੀ ਬੱਤੀ ਦਾ ਬਹੁਤ ਜ਼ਿਆਦਾ ਹਨਾ ਸਾਰਿਆਂ ਦੇ ਵਿੱਚ ਇੱਕ ਹੋਇਆ ਪਿਆ ਵੀ ਜੋਤ ਦੀ ਬੱਤੀ ਪੂਰੀ ਜਲ ਜਾਣੀ ਜਾਂ ਜੋਤ ਦੀ ਬੱਤੀ ਰਹਿ ਜਾਣੀ ਜਾਂ ਫਿਰ ਹਨਾ ਫੁੱਲ ਬਣ ਜਾਣਾ ਇਹਦੇ ਵਿੱਚ, ਵੀ ਇਹ ਚੀਜ਼ ਕੀ ਹੈ। ਅੱਜ ਤੁਹਾਨੂੰ ਮੈਂ ਇਹ ਚੀਜ਼ ਨੂੰ ਦੱਸਦੀ ਹਾਂ। ਦੇਖੋ, ਇਸ ਚੀਜ਼ ਦਾ ਕੋਈ ਵੀ ਮਤਲਬ ਨਹੀਂ ਹੈਗਾ। ਜੋਤ ਦੀ ਬੱਤੀ ਜਲ ਜਾਣੀ ਪੂਰੀ ਤਰ੍ਹਾਂ ਇੱਕ ਤਰੀਕੇ ਨਾਲ, ਉਹ ਇਹ ਹੈ ਇੱਦਾਂ ਵੀ ਕਈ ਜਿਹੜੀ ਕਾਟਨ ਹੁੰਦੀ ਹੈ, ਰੂੰ ਹੁੰਦੀ ਹੈ, ਉਹ ਵਧੀਆ ਹੁੰਦੀ ਹੈ ਤੇ ਉਹਦੇ ਪੂਰੇ ਤਰੀਕੇ ਨਾਲ ਉਹਦੇ ਵਿੱਚ ਹਨਾ ਜਿਹੜਾ ਤੇਲ ਹੈ, ਘਿਓ ਹੈਗਾ, ਉਹ ਪੂਰੇ ਤਰੀਕੇ ਨਾਲ ਰਚ ਜਾਂਦਾ ਤੇ ਹੌਲੀ ਹੌਲੀ ਖਤਮ ਹੋ ਜਾਂਦੀ ਹੈ। ਕਈ ਵਾਰੀ ਰਹਿ ਜਾਂਦੀ ਹੈ ਨਾ, ਕਈ ਵਾਰ ਤਾਂ ਕਾਟਨ ਦੇ ਜਿਹੜੀ ਵੱਟਣ ਦੇ ਵਿੱਚ ਜ਼ਿਆਦਾ ਸਖਤ ਵੱਟੀ ਜਾਂਦੀ ਹੈ ਤਾਂ ਵੀ ਰਹਿ ਜਾਂਦੀ ਹੈਗੀ, ਜਾਂ ਫਿਰ ਹੈ ਨਾ ਕਈ ਵਾਰੀ ਆਪਣਾ ਘਿਓ ਤੇਲ ਹੁੰਦਾ ਜਿਹੜਾ ਉਹ ਬੱਤੀ ਪੂਰੇ ਤਰੀਕੇ ਨਾਲ ਨਹੀਂ ਪੀ ਪਾਉਂਦੀ ਤੇ ਉਹ ਬਚ ਜਾਂਦੀ ਹੈਗੀ। ਇਸ ਚੀਜ਼ ਦਾ ਤੁਸੀਂ ਬਿਲਕੁਲ ਵੀ ਵਹਿਮ ਨਾ ਕਰੋ ਵੀ ਹਨਾ ਬੱਤੀ ਬਚ ਗਈ ਤਾਂ ਸਾਡੇ ਘਰ ਪਤਾ ਨਹੀਂ ਕੋਈ ਨੁਕਸਾਨ ਹੋ ਜਾਊਗਾ, ਬੱਤੀ ਪੂਰੀ ਜਲ ਗਈ ਤਾਂ ਪ੍ਰਵਾਨ ਹੋ ਗਈ ਹਨਾ। ਤਾਂ ਤੁਸੀਂ ਇਸ ਚੀਜ਼ ਦੇ ਵਿੱਚ ਬਿਲਕੁਲ ਦਿਮਾਗ ਨੂੰ ਆਪਣੇ ਨੂੰ ਟੈਨਸ਼ਨ 'ਚ ਨਾ ਲਓ। ਤੁਸੀਂ ਵਾਹਿਗੁਰੂ ਜੀ ਦੀ ਯਾਦ ਦੇ ਵਿੱਚ ਜੋਤ ਧੂਫ ਲਗਾਉਣਾ ਚਾਹੁੰਦੇ ਹੋ, ਇਹਦੇ ਨਾਲ ਤੁਹਾਡੇ ਘਰ ਦੇ ਵਿੱਚ ਪੋਜ਼ਿਟਿਵਿਟੀ ਹੀ ਆਊਗੀ। ਇਹਦੇ ਵਿੱਚ ਤੁਹਾਡੇ ਵਾਹਿਗੁਰੂ ਜੀ ਨੂੰ ਜਦੋਂ ਯਾਦ ਕਰੋਗੇ ਤਾਂ ਵਾਹਿਗੁਰੂ ਜੀ ਨੂੰ ਖੁਦ ਹੀ ਆਉਣਾ ਪਵੇਗਾ। ਕਹਿੰਦੇ ਜਦੋਂ ਜਿੱਥੇ ਪਿਆਰੇ ਯਾਦ ਕਰਦੇ ਨੇ ਤਾਂ ਵਾਹਿਗੁਰੂ ਜੀ ਖੁਦ ਪਹੁੰਚਦੇ ਹੈਗੇ।
ਤੇ ਦੂਸਰਾ, ਜਿਹੜੀ ਇਹ ਜੋਤ ਦੀ ਬੱਤੀ ਹੁੰਦੀ ਹੈ ਨਾ, ਜਿਹੜੀ ਜਲ ਜਾਂਦੀ ਹੈ, ਉਸ ਤੋਂ ਬਾਅਦ ਆਪਾਂ ਇਕੱਠੀਆਂ ਕਰੀਏ। ਜਿਹੜੇ ਡੇਲੀ ਜੋਤ ਲਗਾਉਂਦੇ ਨੇ ਨਾ, ਉਹ ਬੱਤੀਆਂ ਬਹੁਤ ਜ਼ਿਆਦਾ ਇਕੱਠੀਆਂ ਹੋ ਜਾਂਦੀਆਂ, ਕਿਸੇ ਇੱਕ ਬਰਤਨ ਦੇ ਵਿੱਚ, ਕਿਸੇ ਡੱਬੀ ਦੇ ਵਿੱਚ ਇਕੱਠੀਆਂ ਕਰ ਲਓ ਤੁਸੀਂ। ਫਿਰ ਉਸ ਤੋਂ ਬਾਅਦ ਉਸ ਨੂੰ ਚੰਗੇ ਤਰੀਕੇ ਨਾਲ ਇੱਕ ਬਰਤਨ ਦੇ ਵਿੱਚ ਪਾ ਕੇ ਅਗਨ ਭੇਟ ਕਰੋ ਚੰਗੇ ਤਰੀਕੇ ਨਾਲ। ਜਦੋਂ ਉਹਦੀ ਰਾਖ ਬਣ ਜੇ, ਫਿਰ ਕਿਸੇ ਗਮਲੇ ਵਗੈਰਾ ਜਾਂ ਕਿਸੇ ਪੌਦੇ ਵਗੈਰਾ ਦੀ ਜੜ ਦੇ ਵਿੱਚ ਤੁਸੀਂ ਜਾਂ ਆਪਣੇ ਖੇਤ ਦੇ ਵਿੱਚ ਪਾਓ। ਇਹ ਨਹੀਂ ਹੈਗਾ ਵੀ ਉਹਨੂੰ ਤੁਸੀਂ ਰੂੜੀ ਤੇ ਸਿੱਟ ਦੋ। ਉਹ ਚੀਜ਼ ਦੇ ਦੇਖੋ, ਗੁਰਬਾਣੀ ਵੀ ਉੱਥੇ ਆਪਾਂ ਉਚਾਰਨ ਕਰਦੇ ਹਾਂ, ਗੁਰੂ ਸਾਹਿਬ ਜੀ ਦਾ ਅਸੀਸ ਵੀ ਉੱਥੇ ਆਪਾਂ ਨੂੰ ਮਿਲਦੀ ਹੈਗੀ ਹੈ ਨਾ, ਤਾਂ ਇਸ ਦੇ ਨਾਲ ਤੁਹਾਡੇ ਘਰ ਦੇ ਵਿੱਚ ਬਰਕਤਾਂ ਹੀ ਆਉਣਗੀਆਂ। ਇਸ ਚੀਜ਼ ਨੂੰ ਤੁਸੀਂ ਬਿਲਕੁਲ ਸਰਧਾ, ਪਿਆਰ ਤੇ ਵਿਸ਼ਵਾਸ ਨਾਲ ਕਰਨਾ। ਤੁਹਾਨੂੰ ਹਨਾ ਕੋਈ ਵੀ ਵਹਿਮ ਇਦਾਂ ਕੋਈ ਕਰਦਾ ਵੀ ਹਾਂ ਜੇ ਤੂੰ ਇੱਕ ਦਿਨ ਜੋਤ ਨਾ ਲਗਾਈ ਜਾਂ ਤੁਸੀਂ ਸ਼ਹੀਦ ਸਿੰਘਾਂ ਦੀ ਜੋਤ ਲਗਾਈ ਜਾਂ ਤੁਸੀਂ ਹਨਾ, ਮੈਨੂੰ ਕਈ ਭੈਣ ਭਰਾ ਪੁੱਛਦੇ ਆ ਨਾ, ਮੈਂ ਦੀਵਾਲੀ ਨੂੰ ਅਸੀਂ ਗੁਰੂ ਸਾਹਿਬ ਜੀ ਦੀ ਤਸਵੀਰ ਅੱਗੇ ਬੈਠ ਕੇ ਸਾਰਾ ਪਰਿਵਾਰ ਪਾਠ ਕਰਦੇ ਆ। ਮੈਨੂੰ ਬਹੁਤ ਭੈਣ ਭਰਾ ਪੁੱਛਦੇ ਵੀ ਦੀਦੀ ਤੁਸੀਂ ਨਾ ਇਹ ਕੀ ਕਰਦੇ ਹੋ, ਅਖੰਡ ਜੋਤ ਲਗਾਉਣੇ ਕਿਵੇਂ? ਵੀ ਦੇਖੋ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਵੀ ਜਿਹੜੇ ਭੈਣ ਭਰਾ ਲక్ష్ਮੀ ਨੂੰ ਪੂਜਦੇ ਨੇ ਉਹ ਲక్ష్ਮੀ ਨੂੰ ਪੂਜਦੇ ਨੇ, ਜਿਹੜੇ ਗੁਰੂ ਸਾਹਿਬ ਜੀ ਨੂੰ ਅਰਦਾਸ ਕਰਦੇ ਨੇ, ਗੁਰੂ ਸਾਹਿਬ ਜੀ ਦੇ ਅੱਗੇ ਜੋਤ ਧੂਫ ਲਗਾ ਕੇ ਬੈਠਣਾ, ਪਿਆਰ ਦੇ ਨਾਲ ਸਾਰੇ ਪਰਿਵਾਰ ਦੇ ਨੇ ਪਾਠ ਕਰਨਾ, ਇਹਦੇ ਨਾਲ ਤੁਹਾਡੇ ਘਰ ਦਾ ਔਰਾ ਬਦਲਦਾ, ਤੁਹਾਡੇ ਘਰ ਦੇ ਵਿੱਚ ਪੋਜ਼ਿਟਿਵਿਟੀ ਆਉਂਦੀ ਹੈ, ਤੁਹਾਡੇ ਘਰ ਦੇ ਵਿੱਚ ਜਿੰਨੀਆਂ ਵੀ ਬੁਰੀਆਂ ਸ਼ਕਤੀਆਂ ਤੁਹਾਡੇ ਘਰ ਦੇ ਵਿੱਚ, ਜਿੰਨਾ ਵੀ ਤੁਹਾਡੇ ਮਨਾਂ ਦੇ ਵਿੱਚ ਕਲੇਸ਼, ਲੜਾਈ ਝਗੜਾ, ਵਿਕਾਰ ਜੋ ਵੀ ਆਉਂਦਾ ਨਾ, ਉਹ ਹੌਲੀ ਹੌਲੀ ਖਤਮ ਹੁੰਦੇ ਨੇ। ਕਿਉਂਕਿ ਜਦੋਂ ਕਈ ਕਹਿੰਦੇ ਨੇ ਨਾ ਵੀ ਇਹਦੇ ਨਾਲ ਨਾ ਜੋਤ ਧੂਫ ਨਾਲ ਧੂੰਆਂ ਆਉਂਦਾ, ਪ੍ਰਦੂਸ਼ਣ ਹੁੰਦਾ ਹੈਗਾ। ਤੁਹਾਡੀ ਜਾਣਕਾਰੀ ਲਈ ਅੱਜ ਮੈਂ ਇੱਕ ਚੀਜ਼ ਦੱਸਣੀ ਚਾਹੁੰਦੀ ਹਾਂ ਕਿ ਜਿਹੜੇ ਦੀਵਾਲੀ ਨੂੰ ਸਰ੍ਹੋਂ ਦੇ ਤੇਲ ਦੇ ਦੀਵੇ ਲਗਾਏ ਜਾਂਦੇ ਨੇ, ਉਹ ਵਾਤਾਵਰਨ ਨੂੰ ਸ਼ੁੱਧ ਕਰਨ ਵਾਸਤੇ ਲਗਾਏ ਜਾਂਦੇ ਨੇ। ਕਿਉਂਕਿ ਉਸ ਤੋਂ ਪਹਿਲਾਂ ਦੇਖੋ ਆਹ ਹੁਣ ਜੀਰੀਆਂ ਵੱਢਣਗੇ, ਜੀਰੀਆਂ ਦਾ ਧੂੰਆਂ ਵਗੈਰਾ ਕਿੰਨਾ ਉਹ ਹੋ ਜਾਂਦਾ ਹੈਗਾ। ਜਿਹੜਾ ਤੇਲ ਹੈ ਉਹ ਵਾਤਾਵਰਨ ਨੂੰ ਸਾਫ਼ ਕਰਦਾ, ਨਾ ਕਿ ਗੰਦਗੀ ਕਰਦਾ। ਜਿਹੜੀ ਕਿ ਘਰਾਂ ਦੇ ਵਿੱਚ ਆਪਾਂ ਧੂਫ ਦਿੰਦੇ ਹਾਂ, ਜੋਤ ਦਿੰਦੇ ਹਾਂ, ਕੀਟਾਣੂ ਮਾਰਨ ਵਾਸਤੇ ਹੁੰਦੀ ਹੈ। ਜਿਹੜੇ ਤੁਹਾਡੇ ਘਰ ਦੇ ਵਿੱਚ ਵਾਇਰਸ ਨੇ ਨਾ, ਉਹ ਮਰਦੇ ਨੇ ਇਸ ਦੇ ਨਾਲ। ਐਵੇਂ ਆਪਣੀਆਂ ਨਾ ਮਾਰੀ ਜਾਇਆ ਕਰੋ ਵੀ ਹਾਂ ਇਹਦੇ ਨਾਲ ਆਏ ਹੋਏ। ਇੱਕ ਮਨਮੋਹਨ ਸਿੰਘ ਹੈਗਾ, ਉਹ ਫੇਰ ਆਇਆ ਆਪਣੀ ਵਾਈ ਤੇ, ਤੇ ਉਹ ਕਹਿੰਦਾ ਇੱਕ ਪਤਾ ਨਹੀਂ ਕੀ ਆ ਉਹਦਾ ਨਾਂ, ਹੁਕਮ ਹੁਕਮ ਚੰਦ, ਕਹਿੰਦਾ ਮੇਰੀ ਘਰ ਵਾਲੀ ਕਹਿੰਦਾ ਜੋ ਧੁੱਪ ਕਰਦੀ ਹੈ, ਕਹਿੰਦਾ ਧੂੰਆਂ ਹੀ ਧੂੰਆਂ ਕਰੀ ਰੱਖਦੀ ਹੈਗੀ। ਵੀ ਦੇਖੋ, ਅਗਰ ਕੋਈ ਚੰਗੇ ਪਾਸੇ ਲੱਗਦਾ ਤੁਹਾਨੂੰ ਉਹ ਵੀ ਵਧੀਆ ਨਹੀਂ ਲੱਗਦਾ, ਅਗਰ ਘਰ ਵਾਲੀਆਂ ਬਾਹਰ ਜਾ ਕੇ ਫਿਰਦੀਆਂ ਨੇ ਉਹ ਵੀ ਤੁਹਾਨੂੰ ਵੀ ਕਿਸੇ ਪਾਸੇ ਤਾਂ ਮਾਨ ਹੋ ਜਾਓ ਭਰਾਵੋ, ਤਾਂ ਚੰਗੀ ਚੀਜ਼ ਨੂੰ ਪ੍ਰਮੋਟ ਕਰਿਆ ਕਰੋ। ਜਿਹੜੀ ਜੋਤ ਧੂਫ ਹੈ ਤੁਹਾਡੇ ਘਰ ਪ੍ਰਦੂਸ਼ਣ ਨਹੀਂ ਫੈਲਾਉਂਦੀ ਕੋਈ ਵੀ ਕਿਸੇ ਵੀ ਤਰੀਕੇ ਦਾ। ਇੱਕ ਵਾਰੀ ਪਹਿਲਾਂ ਵੀ ਜੋਤ ਤੇ ਆਇਆ ਸੀਗਾ, ਕਹਿੰਦੇ ਇਹਦੇ ਨਾਲ ਲੰਗਸ ਦੀ ਪ੍ਰੋਬਲਮ ਹੁੰਦੀ ਹੈ ਨਾ, ਫੇਫੜਿਆਂ ਵੀ। ਵੀ ਪਹਿਲਾਂ ਨਾ ਸਾਇੰਸ ਪੜ੍ਹੋ, ਪਹਿਲਾਂ ਥੋੜੀ ਜਿਹੀ ਨੌਲੇਜ ਇਕੱਠੀ ਕਰਿਆ ਕਰੋ, ਫਿਰ ਕਮੈਂਟ ਕਰਿਆ ਕਰੋ। ਤੁਸੀਂ ਕਿਤੇ ਵੀ ਸਰਚ ਕਰਕੇ ਦੇਖ ਲਿਓ ਵੀ ਜਿਹੜਾ ਸਰੋਂ ਦੇ ਤੇਲ ਦਾ ਦੀਵਾ, ਜਿਹੜਾ ਘਿਓ ਦੇ ਤੇਲ ਹੈ, ਵੀ ਉਹ ਨੁਕਸਾਨ ਪਹੁੰਚਾਉਂਦਾ ਜਾਂ ਨਹੀਂ ਪਹੁੰਚਾਉਂਦਾ। ਕਿਉਂਕਿ ਚਾਹੇ ਮੈਂ ਤੁਹਾਨੂੰ ਕੋਈ ਹੈਮੋਪੈਥੀ ਦੀ ਚੀਜ਼ ਦੱਸਦੀ ਹਾਂ, ਚਾਹੇ ਮੈਂ ਤੁਹਾਨੂੰ ਆਯੁਰਵੈਦਿਕ ਦੱਸਦੀ ਹਾਂ, ਚਾਹੇ ਮੈਂ ਤੁਹਾਨੂੰ ਕੋਈ ਨੁਸਖਾ ਦੱਸਦੀ ਹਾਂ, ਮੈਂ ਤੁਹਾਨੂੰ ਪਹਿਲਾਂ ਕਹਿੰਦੀ ਹੁੰਦੀ ਹਾਂ ਵੀ ਉਹਨੂੰ ਪਹਿਲਾਂ ਸਰਚ ਕਰ ਲਓ, ਤੁਹਾਨੂੰ ਪਤਾ ਚੱਲ ਜਾਏਗਾ ਵੀ ਇਹਦੇ ਕੀ ਬੈਨੀਫਿਟ ਨੇ ਤੇ ਕੀ ਨਹੀਂ ਹੈਗੇ। ਤਾਂ ਪਲੀਜ਼ ਜਿਹੜੇ ਵੀ ਭੈਣ ਭਰਾ ਜੋਤ ਲਗਾਉਣੀ ਚਾਹੁੰਦੀਆਂ ਨੇ, ਤੁਸੀਂ ਲਗਾਓ। ਦੇਖੋ ਹੁਣ ਸ਼ੁਰੂ ਕਰ ਲਓ, ਦੀਵਾਲੀ ਤੱਕ ਲਗਾਓ, ਦੀਵਾਲੀ ਤੇ ਸਾਰਾ ਸਾਲ ਲਗਾਓ, ਹਰ ਰੋਜ਼ ਲਗਾਓ, ਚਾਹੇ ਕੱਲੇ ਐਤਵਾਰ ਨੂੰ ਲਗਾਓ। ਜਦੋਂ ਵੀ ਤੁਹਾਨੂੰ ਪਿਆਰ ਦੇ ਵਿੱਚ ਵਾਹਿਗੁਰੂ ਜੀ ਦੇ ਵਿੱਚ ਯਾਦ ਦੇ ਵਿੱਚ ਬੈਠੋਗੇ ਨਾ, ਤਾਂ ਤੁਸੀਂ ਜਦੋਂ ਜੋਤ ਲਗਾਉਣੀ ਹੋ ਤਾਂ ਵਾਹਿਗੁਰੂ ਵਾਹਿਗੁਰੂ ਸਿਮਰਨ ਕਰਨਾ, ਕੋਈ ਵਿਧੀ ਨਹੀਂ ਇਹਦੀ, ਵਿਧਾਨ ਨਹੀਂ। ਤਾਂ ਤੁਸੀਂ ਜੋਤ ਲਗਾਉਣੀ ਹੈ ਨਾ ਜਦੋਂ, ਜਦੋਂ ਤੁਹਾਨੂੰ ਭੈਣਾਂ ਨੂੰ ਪੀਰੀਅਡ ਆਏ ਹੁੰਦੇ ਨੇ, ਉਸ ਟਾਈਮ ਤੁਸੀਂ ਜੋਤ ਨਹੀਂ ਲਗਾਉਣੀ ਹੈਗੀ। ਉਸ ਟਾਈਮ ਤੁਸੀਂ ਗੁਟਕਾ ਸਾਹਿਬ ਤੋਂ ਵੀ ਪਾਠ ਨਹੀਂ ਕਰਨਾ ਹੈਗਾ। ਇਹਦੇ ਬਾਰੇ ਮੈਂ ਤੁਹਾਨੂੰ ਅਲੱਗ ਤੋਂ ਵੀਡੀਓ ਪਾ ਦੂੰਗੀ। ਤਾਂ ਇਹ ਚੀਜ਼ ਦਾ ਧਿਆਨ ਰੱਖਣਾ। ਇੱਕ ਜਿਹੜੇ ਮੀਟ ਜਾਂ ਸ਼ਰਾਬ ਵਗੈਰਾ ਹੁੰਦੀ ਹੈ, ਉਹ ਤੁਸੀਂ ਗੁਰੂ ਸਾਹਿਬ ਜੀ ਜਿੱਥੇ ਜੋਤ ਲੱਗਦੀ ਹੈ ਉਸ ਜਗ੍ਹਾ ਤੇ ਨਹੀਂ ਜਾਣਾ ਹੈਗਾ। ਤੇ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ। ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।